ਪਿੰਡ ਬਹਾਦਰਪੁਰ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਉਤਸਵ ਮਨਾਇਆ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਸਤਪਾਲ ਸਿੰਘ, ਡਾਕਟਰ ਰਾਜਕੁਮਾਰ, ਡਾਕਟਰ ਧਰਮਜੀਤ ਔੜ, ਗੁਰਨਾਮ ਸਿੰਘ ਸਪਰਾ, ਅਭੇ ਕੁਮਾਰ ਸਪਰਾ, ਜਸਕਰਨ ਸਿੰਘ, ਸਾਗਰ ਰਾਮ ਅਤੇ ਹਰਵਿੰਦਰ ਸਾਗਰ ਤੋਂ ਇਲਾਵਾ ਜੱਸਾ, ਅਵੀ, ਆਕਾਸ਼, ਹਰਸ਼ ਅਤੇ ਦਿਲਪ੍ਰੀਤ, ਲੱਡੂ ਭਾਜੀ, ਭਗਵਾਨ ਦਾਸ, ਸੋਹਣ ਲਾਲ, ਅਮਰੀਕ ਸਿੰਘ, ਮੁਹੱਬਤ ਸਪਰਾ ਤੇ ਪਿੰਡ ਵਾਸੀ ਹਾਜ਼ਰ ਸਨ। ਇਸ ਮੌਕੇ ਤੇ ਡਾਕਟਰ ਰਾਜਕੁਮਾਰ, ਸਰਪੰਚ ਸਤਪਾਲ ਸਿੰਘ ਤੇ ਡਾਕਟਰ ਧਰਮਜੀਤ ਵੱਲੋਂ ਇਸ ਮੌਕੇ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇਸ ਇੱਕ ਸੌ ਤੇਤੀਵੇਂ ਜਨਮ ਉਤਸਵ ਦੇ ਉੱਪਰ ਆਏ ਹੋਏ ਪਿੰਡ ਵਾਸੀਆਂ ਨੂੰ ਉਹਨਾਂ ਦੀ ਉਹਨਾਂ ਦੇ ਸੰਬੰਧ ਦੇ ਵਿੱਚ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਤੇ ਹਾਰ ਪਾ ਕੇ ਔਰ ਲੱਡੂ ਵੰਡ ਕੇ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਤੇ ਬੱਚੇ, ਬਜ਼ੁਰਗ, ਔਰਤਾਂ ਹਾਜ਼ਰ ਸਨ ਔਰ ਇਸ ਮੌਕੇ ਤੇ ਮੈਂਬਰ ਪੰਚਾਇਤ ਕਮਲੇਸ਼ ਕੌਰ ਵੀ ਹਾਜ਼ਰ ਸਨ। ਜਗਜੀਤ ਰਾਮ ਭੁੱਟਾ ਗੜ੍ਹਪਧਾਣਾ ਇਸ ਮੌਕੇ ਤੇ ਹਾਜ਼ਰ ਸਨ। ਔਰ ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਕਸ਼ਮੀਰੀ ਲਾਲ ਕੈਂਤ, ਚੀਫ ਐਡੀਟਰ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ। ਇਹ ਪਿੰਡ ਬਹਾਦਰਪੁਰ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਇੱਕ ਸੌ ਤੇਤੀਵਾਂ ਜਨਮ ਉਤਸਵ ਮਨਾਇਆ ਗਿਆ ਹੈ ਔਰ ਇਸ ਮੌਕੇ ਤੇ ਲੱਡੂ ਵੰਡੇ ਗਏ ਔਰ ਬੱਚੇ, ਬਜ਼ੁਰਗ, ਔਰਤਾਂ ਇਸ ਮੌਕੇ ਤੇ ਸ਼ਾਮਲ ਸਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਚੀਫ ਐਡੀਟਰ ਕੈਂਤ ਗਰਚਾ ਦੀ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਨਾਮ ਬੋਲਣ ਵਿੱਚ ਕੋਈ ਗਲਤੀ ਹੋ ਜਾਵੇ ਤਾਂ Nawanshahr Doaba YouTube channel ਮਾਫੀ ਚਾਹੁੰਦਾ ਹੈ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਦੇ ਉੱਪਰ ਪਿੰਡ ਬਹਾਦਰਪੁਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਉਤਸਵ ਦੀ ਇਹ ਵਿਸ਼ੇਸ਼ ਰਿਪੋਰਟ। ਕਿਰਪਾ ਕਰਕੇ ਵੀਡੀਓ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਤਾਂ ਹੀ ਤੁਹਾਡੇ ਤੱਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇਗੀ। ਜੀ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਤੁਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਿਹੜਾ ਇਹ ਜਨਮ ਦਿਨ ਮਨਾਇਆ ਹੈਗਾ, ਮੈਂ ਦੇਖਿਆ ਕਿ ਕਾਫੀ ਜਿਹੜੀ ਆ ਕਿ ਰੌਣਕ ਲੱਗੀ ਹੋਈ ਆ ਤੇ ਉਤਸ਼ਾਹ ਬੜਾ ਇਹਦੇ ਵਿੱਚ ਪਾਇਆ ਗਿਆ।
ਹਾਂਜੀ, ਹਾਂਜੀ।
ਇਹ ਤੁਹਾਨੂੰ ਕਿਸ ਤਰ੍ਹਾਂ ਇੱਕ ਸੋਚ ਆਈ ਆ ਕਿ ਸਾਨੂੰ ਪਿੰਡਾਂ ਦੇ ਵਿੱਚ ਜਿਹੜਾ ਆ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ ਹੈ?
ਕੈਂਸ ਸਾਹਿਬ ਜੀ, ਜਿੱਦਾਂ ਡਾਕਟਰ ਭੀਮ ਰਾਓ ਅੰਬੇਡਕਰ ਨੇ ਸਮਾਜ ਦੀ ਖਾਤਰ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਧਰਮਾਂ ਦੀ ਖਾਤਰ ਸੰਘਰਸ਼ ਕੀਤਾ ਤੇ ਜੋ ਸੰਵਿਧਾਨ ਦੇ ਨਿਰਮਾਤਾ, ਜੋ ਸੰਵਿਧਾਨ ਹੈ ਅੱਜ, ਉਹਨਾਂ ਦੇ ਸੰਵਿਧਾਨ ਦੇ ਅਧੀਨ ਜੋ ਐਮ ਐਲ ਏ, ਐਮ ਪੀ ਆ, ਜੋ ਵੀ ਸਾਰੇ ਬਣ ਰਹੇ ਆ, ਨੌਕਰੀਆਂ ਕਰ ਰਹੇ ਆ, ਇਹ ਸਿਰਫ ਡਾਕਟਰ ਬਾਬਾ ਅੰਬੇਡਕਰ ਦੀ ਦੇਣ ਆ।
ਹੂੰ ਹਾਂ। ਤੁਸੀਂ ਤੇ ਅੱਜ ਤੁਸੀਂ ਜਿਹੜਾ ਇਹ ਜਨਮ ਦਿਨ ਮਨਾਇਆ, ਇਹ ਕਿੱਦਾਂ, ਮਤਲਬ ਹੈ ਕਹਿਣ ਦਾ ਕੋਈ ਪੰਚਾਇਤ ਵੱਲੋਂ ਆ ਜਾਂ ਕਿਸੇ ਇੱਕ ਤਰਫਾ ਵੱਲੋਂ ਜਾਂ ਕਿੱਦਾਂ ਇਹ ਕੀ ਹੈਗਾ ਆ?
ਇਹ ਸਾਡੇ ਜਿੱਦਾਂ ਸਵੇਰੇ ਗੁਰਨਾਮ ਸਿੰਘ ਸਪਰਾ ਜੀ ਆਏ, ਸਾਡੇ ਡਾਕਟਰ ਕੁਮਾਰ ਰਾ- ਅ, ਡਾਕਟਰ ਰਾਜ ਕੁਮਾਰ ਜੀ ਆਏ।
ਅੱਛਾ।
ਦੋ ਤਿੰਨਾਂ ਬੰਦਿਆਂ ਨੇ ਸਲਾਹ ਕੀਤੀ ਆ ਵੀ ਆਪਾਂ ਨੂੰ ਵੀ ਇਹ ਮਨਾਉਣਾ ਚਾਹੀਦਾ, ਪਰ ਅਸੀਂ ਥੋੜ੍ਹਾ ਜਿਹਾ ਦੋ ਦਿਨ ਲਈ ਲੇਟ ਹੋ ਗਏ ਆ ਘਰ ਦੀ ਪ੍ਰੋਬਲਮ ਕਰਕੇ।
ਅੱਛਾ ਅੱਛਾ।
ਤੇ ਅਸੀਂ ਨਹੀਂ ਤਾਂ ਉਦਣ ਚੌਦਾਂ ਨੂੰ ਮਨਾਉਣਾ ਸੀ ਬੜੀ ਧੂਮਧਾਮ ਨਾਲ ਮਨਾਉਣਾ।
ਨਹੀਂ ਨਹੀਂ, ਆਹ ਮਹੀਨਾ ਹੀ ਸਾਰਾ ਚੱਲ ਰਿਹਾ ਹੈਗਾ ਆ।
ਹਾਂਜੀ, ਇਸ ਕਰਕੇ ਅਸੀਂ ਤੁਹਾਡਾ ਦੁਆਬਾ
ਠੀਕ ਹੈ ਜੀ। ਅੱਛਾ, ਹਾਂਜੀ।
Nawanshahr Doaba YouTube channel ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਆ ਕੇ ਸਾਡੇ ਜੋ ਸਾਡੀਆਂ ਸਮੱਸਿਆਵਾਂ ਸੁਣਦੀਆਂ, ਸਾਡੀ ਆਵਾਜ਼ ਆ ਜਿਹੜੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆ ਉਹ ਪਹੁੰਚਾ ਰਹੇ।
ਦੇਖੋ, ਸਾਡਾ ਤਾਂ ਇਹ ਫਰਜ਼ ਬਣਦਾ ਆ।
ਹਾਂਜੀ, ਅਸੀਂ
ਠੀਕ ਹੈ, ਮੀਡੀਆ ਪੱਤਰਕਾਰੀ ਉਹੀ ਹੁੰਦੀ ਆ ਕਿ ਜਿਹੜੇ ਕਿਸ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਵਿਵਾਦਾਂ ਤੋਂ, ਮਤਲਬ ਹਰ ਧਰਮ ਦੀ ਕਵਰੇਜ ਕਰੇ।
ਕੈਂਸ ਸਾਹਿਬ ਜੀ, ਜਿਹੜਾ ਤੁਹਾਡਾ ਪੱਤਰਕਾਰੀ ਦਾ ਲਹਿਜਾ ਆ ਉਹ ਇੱਕ ਵੱਖਰਾ ਹੀ ਆ ਤੁਹਾਡਾ। ਤੁਸੀਂ ਇੱਕ ਅ, ਜਿਹੜਾ ਇਹ ਪੱਤਰਕਾਰੀ ਕਰਦੇ ਆ ਉਹ ਬਹੁਤ ਇੱਕ ਸਮਾ ਸਾਰੇ ਦੂਸਰੇ ਤੋਂ ਉੱਠ ਕੇ ਵਧੀਆ ਤਰੀਕੇ ਨਾਲ ਕਵਰੇਜ ਕਰਕੇ ਜਿਹੜੀ
ਨਹੀਂ ਚਲੋ ਖੈਰ, ਤੁਹਾਡੇ ਵਰਗੇ ਜਿਹੜੇ ਆ ਲੋਕਾਂ ਦਾ ਸਹਿਯੋਗ ਰਹਿੰਦਾ ਤੇ ਅਸੀਂ ਤਦੇ ਪੱਤਰਕਾਰੀ ਕਰਦੇ ਆ, ਨਹੀਂ ਤੇ ਵੈਸੇ ਅਸੀਂ ਵੀ ਕੋਈ ਕੋਈ ਚੀਜ਼ ਨਹੀਂ।
ਹਾਂ, ਤੇ ਲੋਕਾਂ ਦਾ ਵੀ ਬਹੁਤ ਸਹਿਯੋਗ ਰਹਿੰਦਾ ਸਾਡੇ ਨਾਲ। ਕਹਿੰਦੇ ਆ ਕਸ਼ਮੀਰੀ ਲਾਲ ਕੈਂਥ ਨੂੰ ਬੁਲਾਓ ਜੀ, ਉਹ ਬਹੁਤ ਵਧੀਆ ਖਬਰ ਬਣਾ ਕੇ ਭੇਜਦੇ ਆ।
ਚਲੋ ਖੈਰ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ।
ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਆਪਾਂ ਪਿੰਡ ਬਹਾਦਰਪੁਰ ਵਿਖੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਉਤਸਵ ਨੂੰ ਮਨਾਉਂਦੇ ਹੋਏ, ਜਿਨ੍ਹਾਂ ਦਾ ਜਨਮ ਮੱਧਿਆ ਪ੍ਰਦੇਸ਼ ਦੇ ਵਿੱਚ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਮਹੂ ਦੀ ਧਰਤੀ ਛਾਉਣੀ ਦੇ ਵਿਖੇ, ਜੋ ਮਿਲਟਰੀ ਦਾ ਕੈਂਪ ਹੁੰਦਾ ਹੈ, ਉਸ ਦੇ ਵਿਖੇ ਇੱਕ ਮਸੀਹਾ ਬਣ ਕੇ ਗਰੀਬਾਂ ਦੇ ਲਈ ਆਏ। ਇਹਨਾਂ ਦੇ ਪਿਤਾ ਦਾ ਨਾਮ ਸ੍ਰੀ ਮਾਨ ਸੂਬੇਦਾਰ ਰਾਮਜੀ ਦਾਸ ਸੀ। ਇਹਨਾਂ ਦੇ ਦਾਦਾ ਦਾ ਨਾਮ ਹੌਲਦਾਰ ਮਾਲੂ ਰਾਮ ਜੀ ਸੀ। ਇਹਨਾਂ ਦੀ ਮਾਤਾ ਦਾ ਨਾਮ ਭੀਮਾ ਬਾਈ ਸੀ। ਇਹਨਾਂ ਦਾ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਮੈਰਿਜ ਹੋਈ ਮਾਤਾ ਰਾਮਾ ਬਾਈ ਦੇ ਨਾਲ, ਜੋ ਬ੍ਰਾਹਮਣ ਕਾਸਟ ਦੇ ਵਿੱਚੋਂ ਸੀ।
ਇਹ ਦਾਸ ਜੀ ਦੇ ਗ੍ਰਹਿ ਵਿਖੇ ਚੌਦਵੇਂ ਪੁੱਤਰ ਸਨ। ਉਹਨਾਂ ਦੇ ਗ੍ਰਹਿ ਵਿਖੇ ਚੌਦਾਂ ਪੁੱਤਰ ਹੈ ਹੋਏ, ਜਿਨ੍ਹਾਂ ਵਿੱਚੋਂ ਚੌਦਾਂ ਵਿੱਚੋਂ ਪੰਜ ਜੀਵਤ ਰਹੇ। ਪੰਜਾਂ ਵਿੱਚੋਂ ਜਿਹੜੇ ਪੰਜਵੇਂ ਸਨ ਜਾਂ ਚੌਦਵੇਂ ਸਨ, ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਨ। ਇਹਨਾਂ ਨੂੰ ਤਾਂ ਹੀ ਚੌਦਵਾਂ ਰਤਨ ਵੀ ਕਿਹਾ ਜਾਂਦਾ ਹੈ, ਕਿਉਂਕਿ ਦੁਨੀਆ ਦੇ ਵਿੱਚ ਚੌਦਾਂ ਰਤਨ ਮਸ਼ਹੂਰ ਹੋਏ ਹਨ। ਸ਼੍ਰੀਮਨ ਰੰਭਾ ਬਾਣੀ, ਅਮੀ ਸੰਸਗਤ ਰਾਜ, ਵੇਖਦੇ ਹਨ ਸਸੀ ਕਲਪਤਰ, ਤਨਕ ਧਨੰਤਰ ਬਾਜ, ਇਹ ਚੌਦਾਂ ਰਤਨਾਂ ਦੀ ਗਿਣਤੀ ਆ। ਇਹ ਚੌਦਾਂ ਰਤਨਾਂ ਤੋਂ ਵੀ ਉੱਪਰਲੇ ਰਤਨ ਸਨ, ਜਿੱਦਾਂ ਸਾਡਾ ਹਿੰਦੁਸਤਾਨ ਦਾ ਕੋਹੇ ਨੂਰ ਹੀਰਾ ਜਿਹੜਾ ਇੰਗਲੈਂਡ ਵਿੱਚ ਪਿਆ, ਉਹਦੇ ਦੋ ਟੋਟੇ ਕੀਤੇ ਗਏ। ਤੁਸੀਂ ਅਨੁਮਾਨ ਲਗਾ ਲਓ ਜੇ ਉਸ ਕੋਹੇ ਨੂਰ ਹੀਰੇ ਨੂੰ ਅੱਜ ਵੀ ਭਾਰਤ ਦੀ ਧਰਤੀ, ਭਾਰਤ ਦੀ ਸਰਕਾਰ, ਭਾਰਤ ਦੇ ਲੋਕ ਚਾਹੁੰਦੇ ਹਨ ਲਿਆਉਣਾ, ਇਹਦਾ ਮਤਲਬ ਉਸ ਹੀਰੇ ਵਰਗਾ ਹੋ ਨਹੀਂ ਸਕਦਾ। ਉਸ ਹੀਰੇ ਵਰਗਾ ਤਾਂ ਦੁਬਾਰਾ ਕੋਈ ਹੋ ਸਕਦਾ ਹੈ, ਪਰ ਇਸ ਹੀਰੇ ਵਰਗਾ ਕੋਈ ਦੁਨੀਆ ਤੇ ਹੋ ਨਹੀਂ ਸਕਦਾ। ਡਾਕਟਰ ਸਾਹਿਬ ਨੇ ਟੋਟਲ, ਮੈਂ ਹੁਣੇ ਹੁਣ ਨੈਟ ਤੇ ਕਾਹਲੀ ਕਾਹਲੀ ਦੇ ਨਾਲ ਪੜ੍ਹਿਆ, ਬੱਤੀ ਡਿਗਰੀਆਂ ਹਾਸਲ ਕੀਤੀਆਂ। ਸਭ ਤੋਂ ਡਿਗਰੀ ਉਸ ਟਾਈਮ ਦੀ ਡਾਕਟਰ ਆਫ ਸਾਇੰਸ, ਜੋ ਕਿਸੇ ਕੋਲ ਵੀ ਡਿਗਰੀ ਨਹੀਂ ਸੀ। ਕੋਈ ਕਹਿੰਦਾ ਹੈ ਅੱਜ ਕੱਲ੍ਹ ਤਾਂ ਡਿਗਰੀਆਂ ਬਹੁਤ ਹੈ। ਉਸ ਟਾਈਮ ਤੁਸੀਂ ਦੇਖੋ, ਜਦੋਂ ਡਾਕਟਰ ਅੰਬੇਦਕਰ ਸਾਹਿਬ ਜੀ ਨੇ ਚੌਦਾਂ ਬੱਤੀ ਡਿਗਰੀਆਂ ਦੇ ਵਿੱਚੋਂ ਡਾਕਟਰ ਆਫ ਸਾਇੰਸ the degree, ਸਭ ਤੋਂ ਅੱਵਲ ਡਿਗਰੀ ਪ੍ਰਾਪਤ ਕੀਤੀ ਔਰ ਝੁੱਗੀ ਦੇ ਵਿੱਚੋਂ ਉੱਠ ਕੇ ਪ੍ਰਾਪਤ ਕੀਤੀ। ਜਦੋਂ ਤੁਸੀਂ ਉਹਨਾਂ ਦੀ ਹਿਸਟਰੀ ਪੜ੍ਹੋਗੇ, ਜਦੋਂ ਇੰਗਲੈਂਡ ਵਿੱਚ ਪੜ੍ਹਨ ਗਏ ਤਾਂ ਉਹਨਾਂ ਦੀ ਪਤਨੀ ਨੇ, ਰਾਮਾ ਬਾਈ ਨੇ, ਸੁੱਕੀਆਂ ਰੋਟੀਆਂ ਨੂੰ ਕੁੱਟ ਕੇ ਔਰ ਉਹਦੇ ਲੱਡੂ ਬਣਾ ਕੇ। ਜੈ ਗੁਰਦੇਵ। ਹੁਣ ਸ਼੍ਰੀਮਾਨ ਸਰਪੰਚ ਸਾਹਿਬ ਸਤਪਾਲ ਸਿੰਘ ਜੀ ਦੋ ਮਿੰਟ ਲਈ ਅੱਜ ਦੇ ਸਮਾਗਮ ਦਾ ਧੰਨਵਾਦ ਕਰਨ।
ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਵਸ ਮ- ਪਿੰਡ ਬਹਾਦਰਪੁਰ ਵਿਖੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਆ। ਡਾਕਟਰ ਅੰਬੇਦਕਰ ਨੇ ਸਾਡੇ ਸਮਾਜ ਦੀ ਖਾਤਰ ਇੰਨੀਆਂ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਬੱਤੀ ਡਿਗਰੀਆਂ ਹਾਸਲ ਕਰਕੇ ਪੂਰੇ ਇੰਡੀਆ ਦੇ ਵਿੱਚੋਂ ਛੇਵੇਂ ਵਿਅਕਤੀ ਹੋਏ ਆ, ਜਿਨ੍ਹਾਂ ਨੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ। ਐਮਐਲਏ, ਐਮਪੀ, ਪੰਚ, ਸਰਪੰਚ, ਜਿੰਨੇ ਲੰਬੜਦਾਰ ਆ, ਇਹ ਸਾਰੇ ਸਿਰਫ ਡਾਕਟਰ ਅੰਬੇਦਕਰ ਦੀ ਬਦੌਲਤ ਆ। ਜੇ ਡਾਕਟਰ ਅੰਬੇਦਕਰ ਸਾਡੇ ਸਮਾਜ ਦੀ ਖਾਤਰ ਇੰਨਾ ਸੰਘਰਸ਼ ਨਾ ਕਰਦੇ, ਸ਼ਾਇਦ ਅਸੀਂ ਅੱਜ ਨਾ ਸਟੇਜਾਂ ਤੇ ਬੋਲਦੇ, ਨਾ ਅਸੀਂ ਸਰਪੰਚ, ਪੰਚ, ਲੰਬੜਦਾਰ, ਐਮਐਲਏ, ਐਮਪੀ ਨਾ ਬਣਦੇ। ਇਹ ਸਿਰਫ ਡਾਕਟਰ ਅੰਬੇਦਕਰ ਭੀਮ ਰਾਓ ਦੀ ਸਾਰੀ ਦੇਣ ਆ। ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਆ ਕਿ ਜਿੱਥੇ ਜਿੱਥੇ ਵੀ ਸਾਡੇ ਅਹ, ਦੁਆਬਾ ਚੈਨਲ ਦੇ ਰਾਹੀਂ ਜਿੱਥੇ ਜਿੱਥੇ ਸਾਡੀ ਆਵਾਜ਼ ਜਾਂਦੀ ਆ, ਡਾਕਟਰ ਅੰਬੇਦਕਰ ਦੀਆਂ ਜੋ ਵੀ ਉਹਨਾਂ ਨੇ ਸਾਡੇ ਸਮਾਜ ਦੀ ਖਾਤਰ ਦ- ਦੂਸਰੀ ਦੇਣ ਆ ਉਹਨਾਂ ਦੀ, ਉਹਨਾਂ ਨੂੰ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਜਾਗਰੂਕ ਕੀਤਾ ਜਾਵੇ, ਤਾਂ ਉਹਨਾਂ ਦੀਆਂ ਯਾਦਾਂ ਨੂੰ ਇਸੇ ਤਰ੍ਹਾਂ ਮਨਾਇਆ ਜਾਵੇ। ਬਾਕੀ ਮੈਂ ਇੱਥੇ ਸਾਡੇ ਪਿੰਡ ਦੇ ਬੀਬੀਆਂ ਆਈਆਂ ਆ ਤੇ ਸਾਡੇ ਬਜ਼ੁਰਗ ਬੈਠੇ ਆ, ਸਾਡੇ ਡਾਕਟਰ ਧਰਮਜੀਤ ਜੀ, ਸਾਡੇ ਜ਼ਿਲ੍ਹੇ ਦੇ ਸੈਕਟਰੀ, ਤੇ ਇਹ ਵੀ ਸਾਡੇ ਵਿੱਚ ਪਹੁੰਚੇ ਆ। ਮੈਂ ਇਹਨਾਂ ਦਾ ਵੀ ਜੀ ਆਇਆਂ ਕਰਦਾ ਆ। ਬਾਕੀ ਮੈਂ ਸਾਡੇ ਬਾਬਾ ਮਿਹਰ ਚੰਦ ਜੀ, ਜਿਹੜੇ ਇਸ ਟਾਈਮ ਸਾਡੇ ਦੁਨੀਆ ਤੋਂ ਚਲੇ ਗਏ ਆ, ਮੈਂ ਉਹਨਾਂ ਨੂੰ ਵੀ ਕੋਟੀ ਕੋਟੀ ਪ੍ਰਣਾਮ ਕਰਦਾ ਆ, ਜਿਨ੍ਹਾਂ ਨੇ ਆਪਣੇ ਘਰ ਵਾਲੀ ਬੀਬੀ ਕਿਸ਼ਨੀ ਕਿਸ਼ਨ ਕੌਰ ਜੀ ਤੇ ਪੁੱਤਰ ਹਰਮੇਸ਼ ਚੰਦ ਜੀ ਦੀ ਯਾਦ ਦੇ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਡਕਰ ਦਾ ਬ- ਸਟੈਚੂ ਇੱਥੇ ਲਗਾਇਆ ਤੇ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤਾਂ ਅਸੀਂ ਉਹਨਾਂ ਦੀਆਂ ਇਸ ਯਾਦ ਨੂੰ ਤਾਜ਼ਾ ਕਰਦੇ ਹੋਏ ਅਸੀਂ ਸਾਰੇ ਪਿੰਡ ਵਾਸੀਆਂ ਵੱਲੋਂ ਉਹਨਾਂ ਨੂੰ ਵੀ ਅਹ, ਅਹ, ਨਤਮਸਤਕ ਕਰਦੇ ਹਾਂ। ਮੈਂ ਇੰਨਾ ਕਹਿੰਦਾ ਹੋਇਆ ਸਾਰੀਆਂ ਬੀਬੀਆਂ ਦਾ, ਦੁਆਬਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਮੈਂ ਆਪਣੀ ਜਥੇਬੰਦੀ ਵੱਲੋਂ ਬਹਾਦਰਪੁਰ ਦੇ ਸਾਰੇ ਵਸਨੀਕਾਂ ਨੂੰ ਬਾਬਾ ਸਾਹਿਬ ਦੀ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਧੰਨਵਾਦ। ਜੈ ਭੀਮ, ਜੈ ਭਾਰਤ।
ਏ, ਮਾਤਾ ਜੀ, ਅੱਜ ਤੁਹਾਡੇ ਪਿੰਡ ਜਿਹੜਾ ਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ, ਕਿੰਨਾ ਕੁ ਵਧੀਆ ਲੱਗਾ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ ਲੱਗਾ।
ਅਸੀਂ ਇਹਨਾਂ ਦੀ ਬਦੌਲਤ ਬੈਠੇ ਹਾਂ।
ਇਹਨਾਂ ਦੀ ਬਦੌਲਤ ਬੈਠੇ ਹਾਂ।
ਹਾਂਜੀ ਬੱਚਿਓ, ਲੱਡੂ ਖਾ ਰਹੇ ਹਨਾ, ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਆਏ ਵੰਡੇ ਜਾ ਰਹੇ ਹਨਾ। ਅੱਛਾ, ਫਿਰ ਕਿੰਨੀ ਕੁ ਖੁਸ਼ੀ ਹੋਈ ਆ ਤੁਹਾਨੂੰ? ਅੱਛਾ, ਅੱਜ ਜਿਹੜੇ ਤੁਸੀਂ ਪੜ੍ਹਦੇ ਲਿਖਦੇ ਹੈਗੇ ਇਹਨਾਂ ਦੇ ਕਰਕੇ ਹੀ ਆ ਜੀ? ਠੀਕ ਹੈ ਜੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਹੋਰ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਪਿੰਡ ਜੀ ਇਹ ਮਨਾਇਆ ਗਿਆ, ਕਿੱਦਾਂ ਦਾ ਲੱਗਾ ਜੀ ਜਨਮ ਦਿਨ ਮਨਾਇਆ?
ਬਹੁਤ ਵਧੀਆ।
ਇਹਦੇ ਨਾਲ ਮੈਂ ਕਹਿੰਦਾ ਨਿਆਣਿਆਂ ਨੂੰ ਪਤਾ ਵੀ ਲੱਗਦਾ ਹਨਾ।
ਲੱਗਾ ਜੀ, ਨਿਆਣਿਆਂ ਵਾਸਤੇ, ਸਿਆਣਿਆਂ ਵਾਸਤੇ।
ਅੱਛਾ, ਜਿਨ੍ਹਾਂ ਨੇ ਉਹਨਾਂ ਦਾ ਸਟੈਚੂ ਬਣਾਇਆ ਆ, ਜਿਹੜਾ ਬਣਾਇਆ ਉਹਨਾਂ ਨੇ, ਪ੍ਰਤਿਭਾ ਬਣਾਈ ਆ ਜਿਨ੍ਹਾਂ ਨੇ, ਉਹਨਾਂ ਲਈ ਕੀ ਕਹੋਗੇ ਕਿ ਜਿਨ੍ਹਾਂ ਨੇ ਇਹ ਬਣਾਇਆ ਹੈਗਾ?
ਇਹ ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ ਇਹ।
ਉਹ ਅੱਛਾ, ਇਹ ਬਣ- ਬਣਨ ਕਰਕੇ ਜਨਮ ਦਿਨ ਦੇ ਵਿੱਚ ਜਿਹੜਾ ਆ ਉਹ ਵਧੀਆ ਮਨ- ਤਰੀਕੇ ਨਾਲ ਮਨਾਇਆ ਜਾਂਦਾ।
ਵਧੀਆ ਵਧੀਆ।